ਗਲੀ ਗਲੀ ਮਾਨਸਾ ਦੀ ਨਸ਼ਾ ਹੈ, ਹਰੇਕ ਤੇਰੀ ਗਲੀ 'ਚ ਵੀ ਨਸ਼ਾ ਹੈ, ਤੇਰੀ ਗਲੀ 'ਚ ਬੱਚੇ ਕਰਦੇ ਨੇ।
ਓਏ ਸਾਡੇ ਜਵਾਕ ਹੈਗੇ ਨੇ, ਮੇਰੇ ਦੋ ਜਵਾਕ ਨੇ।
ਫਿਰ ਲੜੋ ਉਹਨਾਂ ਲਈ, ਲੜਦਾ ਕਿਉਂ ਉਹਨਾਂ ਲਈ?
ਹੋਰ ਕਿਹੜਾ ਰੋਲ ਨਹੀਂ, ਹੋਰ ਰੋਲ ਨਹੀਂ। ਸਰਕਾਰ ਕਰਦੇ ਤੁਸੀਂ।
ਸਰਕਾਰ ਉਦੋਂ ਵੀ ਉਲਟ ਖੜੀ ਸੀ।
ਓਏ ਰਹਿਣ ਦਿਆ ਕਰੋ ਯਾਰ।
ਐਵੇਂ ਹੁਣ ਤੁਰੇ
ਕਰਨਾ ਹੈ ਸਾਡੀ ਪਾਰਟੀ ਵੱਲੋਂ।
ਗੱਲ 'ਚ ਕਾਹਦੀ ਦਮ ਹੈ ਵੀ ਬਿਨਾਂ
ਲੋਕਾਂ ਨੂੰ ਤੰਗ ਨਾ ਕਰ। ਗਲੀ ਗਲੀ ਮਾਨਸਾ ਦੀ ਨਸ਼ਾ ਹੈ, ਹਰੇਕ ਤੇਰੀ ਗਲੀ 'ਚ ਵੀ ਨਸ਼ਾ ਹੈ, ਤੇਰੀ ਗਲੀ 'ਚ ਬੱਚੇ ਕਰਦੇ ਨੇ।
ਓਏ ਸਾਡੇ ਜਵਾਕ ਹੈਗੇ ਨੇ, ਮੇਰੇ ਦੋ ਜਵਾਕ ਨੇ।
ਫਿਰ ਲੜੋ ਉਹਨਾਂ ਲਈ, ਲੜਦਾ ਕਿਉਂ ਉਹਨਾਂ ਲਈ?
ਤੂੰ ਕੀ ਹੈ?
ਲੜਦਾ ਕਿਉਂ ਨਹੀਂ ਉਹਨਾਂ ਲਈ?
ਸਾਨੂੰ ਪਤਾ ਨਹੀਂ ਤੇਰਾ।
ਮੈਂ ਕੀ ਹਾਂ? ਕੀ ਪਤਾ? ਦੱਸ ਮੈਨੂੰ, ਦੱਸ।
ਕੀ ਹੈ ਤੂੰ?
ਕੀ ਪਤਾ ਮੇਰਾ ਤੈਨੂੰ?
ਕੀ ਹੈ ਤੂੰ ਦੱਸ?
ਕੀ ਪਤਾ ਮੇਰਾ ਤੈਨੂੰ? ਤੂੰ ਸਰਕਾਰੀ ਮੁਲਾਜ਼ਮ ਹੈ।
ਵਿਰੋਧ ਕਰਨਾ ਤੂੰ, ਹੋਰ ਕੀ ਕਰਨਾ?
ਹੈਂ? ਵਿਰੋਧ ਕਰਨਾ ਨਹੀਂ। ਤੇਰੇ ਝੂਠੇ ਬੰਦਾ, ਤੂੰ ਸਰਕਾਰੀ ਬੰਦਾ, ਤੇਰਾ ਰਾਜਨੀਤਿਕ ਲੀਡਰਾਂ ਦਾ ਕੰਮ। ਤੂੰ ਕਿਉਂ ਚਮਚਾ ਬਣਿਆ ਰਾਜਨੀਤਿਕ ਲੀਡਰਾਂ ਦਾ? ਰਾਜਨੀਤਿਕ ਲੀਡਰਾਂ ਦਾ ਕਿਉਂ ਚਮਚਾ ਬਣਿਆ ਸਰਕਾਰੀ ਬੰਦਾ?
ਅਸੀਂ ਤਾਂ ਸਰਕਾਰ ਦੇ ਕੰਮ ਕਰਦੇ ਆ।
ਇਹ ਸਰਕਾਰ ਰਾਜਨੀਤੀ ਆ ਇਹ। ਆਹ ਖਾਂਚਾ ਤੂੰ ਪਾ, ਤੂੰ ਆਪਦੀ ਇਹਨਾਂ ਵਾਂਗੂ ਪੁਲਿਸ ਵਾਲਿਆਂ ਵਾਂਗੂ ਵਰਦੀ ਪਾ, ਆਪ ਤਾਂ ਲਿਖ ਮੈਂ ਈਯੂ ਆਇਆ, ਤੂੰ ਤਾਂ ਬੈਜ ਲਾਈ ਫਿਰਦਾ, ਚਮਚਾ ਮੈਂ, ਭੇੜ ਆ ਮੈਂ।
ਇਹ ਮਹਾਰਾਜ, ਇਹ ਮਹਾਰਾਜ ਪੁਲਿਸ ਮੁਲਾਜ਼ਮ।
ਇਹ ਵੀ ਵਰਦੀ ਪਾਈ ਫਿਰਦੇ ਨੇ, ਇਹਨਾਂ ਨੂੰ ਕਰੋ, ਇਹਨਾਂ ਨੂੰ ਤਾਂ ਕਹੋਗੇ ਵਿਚਾਰੇ ਨੂੰ ਹੁਕਮ ਜਾਣਾ ਪਊ ਤੁਹਾਡਾ, ਹੋਰ ਕੀ ਕਰ ਸਕਦੇ? ਭਾਈ, ਉਹਨੇ ਸਾਡੇ ਬੰਦੇ ਧਮਕੀ ਦਿੱਤੀ, ਉਹ ਤੋਂ ਮਾਫੀ ਮੰਗਵਾਓ।
ਅੱਜ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤੀ ਯਾਤਰਾ ਹੈ ਜਿੱਥੇ ਮਾਨਸਾ ਦੇ ਵਿੱਚ ਸ਼ੁਰੂਆਤ ਕੀਤੀ ਜਾ ਰਹੀ ਹੈ, ਉੱਥੇ ਜਿੱਥੇ ਅੱਜ ਮਾਨਸਾ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਤੇ ਜੋ ਡਾਕਟਰ ਵਿਜੇ ਸਿੰਗਲਾ ਤੇ ਆਮ ਆਦਮੀ ਪਾਰਟੀ ਦੇ ਜੋ ਹੋਰ ਆਗੂ ਨੇ, ਉਹਨਾਂ ਵੱਲੋਂ ਪਹੁੰਚਣਾ ਸੀ, ਪਰ ਜੋ ਹੁਣ ਇੱਥੇ ਪਰਮਿੰਦਰ ਸਿੰਘ ਝੋਟਾ ਤੇ ਉਸ ਦੀ ਟੀਮ ਉਹਨਾਂ ਨੂੰ ਸਵਾਲ ਕਰਨ ਦੇ ਲਈ ਪਹੁੰਚੀ ਹੋਈ ਹੈ, ਜਿੱਥੇ ਸਵੇਰੇ 7 ਵਜੇ ਦਾ ਟਾਈਮ ਦਿੱਤਾ ਗਿਆ ਸੀ ਕਿ 7 ਵਜੇ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋਊਗੀ, ਪਰ ਹਾਲੇ ਤੱਕ ਤੁਸੀਂ ਦੇਖ ਸਕਦੇ ਹੋ ਕੁਰਸੀਆਂ ਬਿਲਕੁਲ ਜੋ ਖਾਲੀ ਪਈਆਂ ਨੇ। ਹਾਲੇ ਤੱਕ ਨਾ ਤਾਂ ਮਾਨਸਾ ਦੇ ਵਿਧਾਇਕ, ਨਾ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਨਾ ਆਮ ਆਦਮੀ ਪਾਰਟੀ ਦੇ ਹੋਰ ਆਗੂ ਇੱਥੇ ਪਹੁੰਚੇ ਨੇ। ਪਰ ਜੋ ਪਰਮਿੰਦਰ ਸਿੰਘ ਝੋਟਾ ਤੇ ਉਹਨਾਂ ਦੀ ਜੋ ਬਹਿਸ ਹੈ, ਉਹ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਨਾਲ ਹੋ ਰਹੀ ਹੈ। ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮਾਨਸਾ ਦੀਆਂ, ਜਿੱਥੇ ਮਾਨਸਾ ਦੀ ਵਿੱਚ ਅੱਜ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋਣੀ ਹੈ।
7 ਵਜੇ ਦਾ ਟਾਈਮ ਸੀ, 8, 8:30 ਵਜੇ ਤੇ 7 ਵਜੇ ਦਾ ਟਾਈਮ ਸੀ ਜੀ, ਆ ਲੀਡਰ ਨੇ ਕੰਮ।
ਕੀ ਕਹਿੰਦਾ? ਭੈਣ ਭਾਈ ਨਹੀਂ, ਤੁਸੀਂ ਭੈਣ ਭਾਈ ਨਹੀਂ ਸਾਡੇ? ਤੁਸੀਂ ਸਾਡੇ ਭੈਣ ਭਾਈ ਹੈ ਨਹੀਂ? ਫੇਰ ਸਾਡੇ ਭੈਣ ਭਾਈ ਹੈ ਨਹੀਂ ਤੁਸੀਂ? ਇੰਨੀ ਕੁ ਤਾਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਯਾਰ, ਕਮਾਲ ਕਰਦੇ ਹੋ, ਅਸੀਂ ਤੁਹਾਨੂੰ ਕਹਿ ਨਹੀਂ ਸਕਦੇ।